ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਤੇ ਅੱਜ ਦੀ ਵੀਡੀਓ ਦਾ ਵਿਸ਼ਾ ਥੋੜਾ ਜਿਹਾ ਵੱਖਰਾ ਹੋ ਗਿਆ ਆਪਣਾ।
ਹੂੰ।
ਵੱਖਰਾ ਇਦਾਂ ਹੋ ਗਿਆ ਕਿ Jalandhar ਦੇ ਵਿੱਚ ਜੋ ਹੋਇਆ ਨਾ, ਬਹੁਤ ਮਾੜੀ ਘਟਨਾ ਹੋਈ ਆ ਉਹ।
ਹਾਂ,
ਪਤਾ ਤੇ ਆਪਦਾ ਗੁਨਾਹ ਲੁਕਾਉਣ ਦੀ ਬੰਦਾ ਕੋਸ਼ਿਸ਼ ਕਰਦਾ ਨਾ ਵੀ ਪਤਾ ਨਾ ਲੱਗੇ।
ਘਟੀਆ ਕੰਮ ਕਿਉਂ ਕਰਦੇ ਲੋਕ ਇੰਨੇ?
ਉਹਨੂੰ ਸੀਗਾ ਮੈਂ ਇਹਨੂੰ ਚੱਕਣਾ ਆ ਤੇ ਮੈਂ ਸਿੱਟਿਆ ਹੋਣਾ ਕਿਤੇ, ਕਿਹੜਾ ਪਤਾ ਲੱਗਣਾ ਕਿਸੇ ਨੂੰ। ਪਰ ਅੱਜ ਕੱਲ ਜਿਹੜੀਆਂ ਹੁਣ ਅੱਖਾਂ ਥਾਂ ਥਾਂ ਲੱਗੀਆਂ ਹੋਈਆਂ, ਸੀਸੀਟੀਵੀ ਕੈਮਰਿਆਂ ਦੇ ਵਿੱਚ ਬੰਦਾ ਆ ਜਾਂਦਾ ਆ, ਪਰ ਜਿਹੜੇ ਕੁਦਰਤ ਨੇ ਜਿਹੜੀ ਚੀਜ਼ ਨੂੰ ਸਾਹਮਣੇ ਲੈ ਕੇ ਆਉਣਾ, ਲੈ ਕੇ ਆਉਣਾ ਹੀ ਆ ਬੰਦੇ ਦਾ ਘਟੀਆ ਚਿਹਰਾ।
ਕੀ ਕੀ ਕਰ ਲੂ ਇਹੋ ਜਿਹੇ ਬੰਦਿਆਂ ਦਾ ਕੋਈ? ਕਹਿੰਦੇ ਨੇ ਰੱਬ ਜੇ ਦੁਨੀਆ ਤੇ ਭੇਜਦਾ ਤੇ ਪਰਮਾਤਮਾ ਅਕਲ ਸਮੱਤ ਦੇ ਕੇ ਭੇਜੇ ਵੀ ਤੁਹਾਨੂੰ। ਕੁਛ ਚੀਜ਼ਾਂ ਤੇ ਪਰਦਾ ਹੁੰਦਾ ਰਿਸ਼ਤਿਆਂ ਦੇ ਉੱਤੇ, ਇੱਕ ਕਹਿੰਦੇ ਨੇ ਪਰਦਾ ਹੁੰਦਾ, ਕੰਧ ਹੁੰਦੀ ਇਹ।
ਇਹ ਚੀਜ਼ਾਂ, ਇਹ ਗੱਲਾਂ ਨਾ, ਇਹ ਗੱਲਾਂ ਕਦੇ ਆਪਾਂ ਪੰਜਾਬ 'ਚ ਸੁਣੀਆਂ ਨਹੀਂ ਸੀ, ਹਨਾ?
ਜੋ ਕੁਛ ਹੋਣ ਲੱਗ ਗਿਆ, ਆਪਾਂ ਟਰਸਟ ਨਹੀਂ ਕਰ ਸਕਦੇ ਕਦੇ ਵੀ ਕਿਸੇ ਦੇ, ਚਾਹੇ ਕਿਸੇ ਦੀ ਧੀ ਆ ਚਾਹੇ ਪੁੱਤ ਆ।
ਪੰਜਾਬ 'ਚ ਕਦੇ ਨਹੀਂ ਸੁਣਿਆ ਸੀਗਾ
ਇਹ ਗੱਲ ਪਹਿਲਾਂ ਵੀ ਕਹੀ ਜਾਂਦੀ ਆ, ਆਪਾਂ ਕਿਸੇ ਤੇ ਇਸ ਚੀਜ਼ ਨੂੰ ਲੈ ਕੇ ਟਰਸਟ ਨਹੀਂ ਕਰ ਸਕਦੇ। ਆਪਾਂ ਨਿਆਣੇ ਨੂੰ ਕਿਤੇ ਛੱਡ ਦਈਏ, ਕੋਈ ਕਹਿੰਦਾ ਵੀ ਉਹਦੀ ਮਾਂ ਦੀ ਗਲਤੀ, ਉਹਨੇ ਕਿਉਂ ਭੇਜਿਆ, ਹਨਾ? ਬੰਦੇ ਨੂੰ ਪਤਾ ਥੋੜੀ ਹੁੰਦਾ, ਕਹਿਣਾ ਕੁੜੀਆਂ ਇੱਕੋ ਜਿਹੀਆਂ ਆ, ਹਨਾ?
ਇਹ ਹੁਣ ਆਂਢ ਗੁਆਂਢ ਜਾਂਦੇ ਖੇਡਦੇ ਹੀ ਆ ਨਿਆਣੇ, ਇਦਾਂ ਦੇ ਥੋੜੀ ਵੀ ਬੰਦੇ ਦੇ ਦਿਮਾਗ 'ਚ ਹੁੰਦੀ ਆ ਵੀ ਹਾਂ ਵੀ ਸਾਡੀ ਕੁੜੀ ਆ ਜਾਂ ਕੁਛ ਵੀ ਆ।
ਚੱਲ ਨਿਆਣੇ ਖੇਡਦੇ, ਬਹਿ ਖਲੋ ਲਿਆ, ਚੱਲ ਗੱਲਾਂ ਬਾਤਾਂ ਕਰ ਲਈਆਂ।
ਆਪਾਂ ਸੋਚਦੇ ਨਹੀਂ ਨਾਰਮਲੀ, ਆਪਾਂ ਆਂਢ ਗੁਆਂਢ ਦੇ ਵਿੱਚ ਆਉਂਦੇ ਜਾਂਦੇ ਹੁੰਦੇ ਆ, ਖੇਡੀਦਾ ਹੀ ਆ। ਪਹਿਲਾਂ ਵੀ ਤਾਂ ਜਾਂਦੇ ਸੀ, ਪਰ ਹੁਣ ਸਮਾਂ ਹੈ ਨਹੀਂ,
ਹੁਣ ਨਹੀਂ ਨਹੀਂ ਯਕੀਨ ਕਰਨਾ ਵੀ ਨਹੀਂ ਚਾਹੀਦਾ, ਨਹੀਂ ਕਰਨਾ ਚਾਹੀਦਾ ਕਿਸੇ ਤੇ ਵੀ ਟਰਸਟ।
ਨਹੀਂ ਕਰਨਾ ਚਾਹੀਦਾ।
ਸਿਰਫ ਆਪਣੇ ਬੱਚੇ ਨੂੰ ਆਪਣੀ ਨਿਗਾਹ ਸਾਹਮਣੇ ਰੱਖੋ। ਹਾਂ, ਤੁਸੀਂ ਉਹਦੀ ਟੇਕ ਕੇਅਰ ਕਰ ਸਕਦੇ, ਠੀਕ ਆ। ਜੇ ਔਖਾ ਲੱਗਦਾ ਵੀ ਹਾਂ ਕੋਈ ਬੰਦਾ ਬਿਜ਼ੀ ਆ ਕਿਤੇ ਕੰਮ ਕਰਦੇ, ਬੱਚੇ ਨੂੰ ਨਿਆਣੇ ਨੂੰ ਇਕੱਲਾ ਛੱਡ ਦਿਓ, ਪਰ ਕਿਸੇ ਦੇ ਘਰੇ ਨਾ ਛੱਡ ਕੇ ਜਾਓ,
ਬਹੁਤ ਔਖਾ ਹੋ ਗਿਆ, ਇੰਨਾ ਗੰਦਾ ਮਾਹੌਲ ਆਪਣੇ ਹੋਈ ਜਾਂਦਾ ਦਿਨੋਂ ਦਿਨ, ਸਮਝ ਤੋਂ ਪਰੇ ਹੋਈ ਪਈ ਗੱਲ।
ਕਿ ਹੁਣ ਨਹੀਂ ਸਮਾਂ ਹੈਗਾ ਕਿਸੇ ਦੇ ਘਰੇ ਛੱਡਣ।
ਕਦੇ ਨਹੀਂ ਸੁਣਿਆ ਅੱਗੇ, ਹੋਰਾਂ ਸਟੇਟਾਂ 'ਚ ਸੁਣਦੇ ਹੁੰਦੇ ਸੀ ਇੱਦਾਂ ਬੱਚਿਆਂ ਦੇ ਨਾਲ ਹੋ ਗਿਆ, ਹੁਣ ਆਪਣੇ ਵੀ ਹੋਣ ਲੱਗ ਪਿਆ। ਇਹਦੇ ਵਿੱਚ ਵੈਸੇ ਨਾ ਮੈਂ ਦੇਖਿਆ ਨਾ, ਜਿਹੜਾ ਆ ਸੋਸ਼ਲ ਮੀਡੀਆ ਦਾ ਹੱਥ ਸਭ ਤੋਂ ਵੱਡਾ ਹਨਾ, ਵੀ ਗੰਦ ਜਿਹੜਾ ਆ ਬਹੁਤ ਜ਼ਿਆਦਾ ਆ ਦਿਖਾਲਿਆ ਜਾਂਦਾ ਆ, ਬੰਦੇ ਦੀ ਮਾਨਸਿਕਤਾ ਉੱਦਾਂ ਦੀ ਹੋਈ ਜਾਂਦੀ ਆ ਜਿਹੜੀ।
ਮੈਂ ਵੀ ਉਹੀ ਕਹਿਣ ਲੱਗੀ ਸੀ, ਹਨਾ।
ਇਹ ਇਹ ਮੈਂ ਮੇਰੀ ਸੋਚਣੀ ਆ ਵੀ ਇਹ ਚੀਜ਼ ਹੈਗੀ ਆ, ਹਨਾ।
ਹੈਗੀ ਆ ਚੰਗੀਆਂ ਚੀਜ਼ਾਂ ਬਹੁਤ ਆ, ਪਰ ਲੋਕ ਚੰਗੀ ਵੱਲ ਨਹੀਂ ਜਾਂਦੇ।
ਤੇ ਇੱਕ ਇੱਕ ਨਾ ਇੱਦਾਂ ਦੀ ਇੱਕ ਹੋਰ ਹੱਥ ਜੋੜ ਕੇ ਬੇਨਤੀ ਆ, ਇੱਦਾਂ ਦੀਆਂ ਚੀਜ਼ਾਂ ਨੂੰ ਨਾ ਧਰਮ ਦੇ ਨਾਲ ਨਾ ਜੋੜਿਆ ਕਰੋ। ਜਦੋਂ ਕੋਈ ਗਲਤ ਕਰਦਾ ਨਾ, ਉਸ ਇਨਸਾਨ ਦਾ ਕੋਈ ਧਰਮ ਹੈ ਹੀ ਨਹੀਂ, ਉਹਦੀ ਨਾ ਕੋਈ ਜਾਤ ਹੈ ਨਾ ਕੋਈ ਧਰਮ ਹੈ, ਉਹ ਤਾਂ ਕੁੱਤਾ ਬੰਦਾ ਕੋਈ, ਹਨਾ।
ਹਾਂ,
ਉਹਨੂੰ ਧਰਮ ਦੇ ਨਾਲ ਨਹੀਂ ਜੋੜਨਾ ਚਾਹੀਦਾ ਵੀ ਹਾਂ ਵੀ ਫਲਾਨੇ ਧਰਮ ਦਾ ਬੰਦਾ, ਨਫ਼ਰਤ ਫੈਲਦੀ ਆ ਕਈ ਵਾਰੀ ਕੋਈ।
ਫਿਰ ਧਰਮ ਦੇ ਨਾਂ ਦੇ ਨਾਲ ਨਫ਼ਰਤ ਫੈਲਦੀ ਆ, ਹਨਾ, ਏਦਾਂ ਬਹੁਤ ਵੱਡੇ ਲੈਵਲ ਤੇ ਰੌਲਾ ਪੈਂਦਾ ਆ, ਹਨਾ।
ਹਾਂ ਹਾਂ, ਕਿਉਂਕਿ ਕਈ ਹੁਣ ਗੱਲਾਂ ਚੱਕੀ ਜਾਂਦੇ ਵੀ ਉਹ ਗੁਰਸਿੱਖ ਆ ਜਾਂ ਕੁਛ ਵੀ ਆ। ਇਹ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ। ਇਹ ਮਾੜੇ ਚੰਗੇ ਇਨਸਾਨ ਹਰ ਧਰਮ ਦੇ ਵਿੱਚ, ਹਰ ਕਾਸਟ ਦੇ ਵਿੱਚ ਹੁੰਦੇ ਆ। ਇਸ ਕਰਕੇ ਇਹ ਚੀਜ਼ਾਂ ਨੂੰ ਧਰਮ ਨਾਲ ਨਹੀਂ ਜੋੜਨਾ ਚਾਹੀਦਾ ਕਦੇ ਵੀ। ਤੇ ਬਾਕੀ ਇਹੋ ਜਿਹੇ ਬੰਦਿਆਂ ਦੀ ਸਜ਼ਾ ਜਿਹੜੀ ਹੈ ਨਾ, ਉਹ ਸਰਕਾਰ ਨੂੰ ਤੈਅ ਕਰਨੀ ਚਾਹੀਦੀ ਹੈ, ਕਿਉਂਕਿ ਲੋਕ ਕਰ ਦਿੰਦੇ ਉਦੋਂ ਗਰਮ ਖੂਨ ਹੁੰਦਾ ਬੰਦੇ ਦਾ ਨਾ, ਬੰਦੇ ਨੂੰ ਗੁੱਸਾ ਆਇਆ ਹੁੰਦਾ, ਬੰਦਾ ਬਹੁਤ ਕੁਝ ਗਲਤ ਕਰ ਦਿੰਦੇ ਆ, ਪਰ ਉਹ ਮੁੜ ਕੇ ਬਾਅਦ ਵਿੱਚ ਉਹ ਬੰਦਾ ਭੁਗਤਦਾ ਰਹਿੰਦਾ ਆ, ਉਹਦੀ ਕੋਈ ਸਾਰ ਨਹੀਂ ਲੈਂਦਾ, ਹਨਾ। ਆਪਾਂ ਕਹਿੰਦੇ ਨਾ ਵੀ ਕੋਈ ਇਹਦਾ ਐ ਕਰ ਦਿੰਦਾ, ਜੋ ਕਰ ਦਿੰਦਾ, ਪਰ ਉਹ ਬੰਦੇ ਨੂੰ ਬਾਅਦ 'ਚ ਕਿਸੇ ਨੇ ਨਹੀਂ ਪੁੱਛਣਾ ਇਹਨੇ ਇਹ ਕੰਮ ਕਰਤਾ, ਹਨਾ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਇਹੋ ਜਿਹਾ ਕਾਨੂੰਨ ਕੋਈ ਬਣਾਵੇ ਜਿਹੜਾ ਇਹਦੀ ਸਜ਼ਾ ਜਿਹੜੀ ਆ ਛੇਤੀ ਹੋਵੇ, ਹਫ਼ਤੇ ਮਹੀਨੇ ਦੇ ਵਿੱਚ ਵਿੱਚ ਬੰਦਾ ਟੰਗ ਦਿੱਤਾ ਜਾਵੇ। ਇਹ ਸਰਕਾਰ ਕੋਈ ਕਾਨੂੰਨ ਬਣਾਵੇ ਓਨਾ ਚਿਰ ਹੋਣਾ ਆ, ਪਰ ਇਹ ਚੀਜ਼ ਹੋਣੀ ਨਹੀਂ, ਇਹ ਪਤਾ ਆ।
ਇਹ ਕਾਨੂੰਨ ਇਹੋ ਜਿਹਾ ਬਣਨਾ ਨਹੀਂ,
ਜੇ ਹੋਊਗਾ ਤੇ ਤਾਂ ਹੀ ਡਰ ਪਊਗਾ ਲੋਕਾਂ ਦੇ ਦਿਲਾਂ ਦੇ ਵਿੱਚ।
ਪਰ ਨਹੀਂ ਬਣਨਾ ਬਣਨਾ ਨਹੀਂ, ਕਿਉਂਕਿ ਹੁਣ ਜੇ ਸੋਚਿਆ ਜਾਵੇ ਤਾਂ ਕਿੰਨਿਆਂ ਦੇ ਉੱਤੇ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨਾ, ਇਹ ਬਹੁਤ ਲੈ- ਉੱਚੇ ਲੈਵਲ ਤੱਕ ਗੱਲ ਚੱਲ ਜਾਂਦੀ ਆ।
ਨਿੱਕੇ ਨਿੱਕੇ ਬੱਚਿਆਂ ਨੂੰ ਨਹੀਂ ਬਖਸ਼ਿਆ ਜਾਂਦਾ, ਛੋਟੇ ਛੋਟੇ ਬੱਚਿਆਂ ਦੇ ਨਾਲ ਗਲਤ ਘਟੀਆ ਹਰਕਤਾਂ ਕੀਤੀਆਂ।
ਹੂੰ
ਇੱਥੇ ਇਹ ਨਹੀਂ ਗੱਲ ਹੈਗੀ ਵੀ ਉੱਥੇ ਹੁੰਦਾ, ਬਾਹਰਲੇ ਵੱਡੇ ਮੁਲਕਾਂ ਦੇ ਵਿੱਚ ਵੀ ਬਹੁਤ ਕੁਛ ਹੁੰਦਾ।
ਹੂੰ ਇਹ ਪੂਰੇ ਸਾਰੇ ਸਾਰੇ ਥਾਂ ਹੁੰਦਾ ਕਿ ਇੱਥੇ ਥੋੜਾ ਜਿਹਾ ਚੀਜ਼ਾਂ ਲੁਕੋ ਲਈਆਂ ਜਾਂਦੀਆਂ ਆ, ਮੀਡੀਆ 'ਚ ਨਹੀਂ ਆਉਂਦੀਆਂ ਹੈਗੀਆਂ ਤੇ ਬਾਕੀ, ਪਰ ਫਿਰ ਵੀ ਉੱਥੇ ਦੇ ਮੁਕਾਬਲੇ ਬਹੁਤ ਘੱਟ ਹੈਗਾ ਆ, ਕਿਉਂਕਿ ਲੋਕ ਇੱਥੇ ਟਰਸਟ ਨਹੀਂ ਕਰਦੇ ਹੈਗੇ ਕਿਸੇ ਤੇ ਇੱਦਾਂ। ਇਹ ਚੀਜ਼ਾਂ ਹੈਗੀਆਂ, ਲੋਕ ਟਰਸਟ ਨਹੀਂ ਕਰਦੇ ਹੈਗੇ। ਆਪਾਂ ਕਹਿੰਦੇ ਹੈਗੇ ਇਹ ਲੋਕ ਨਹੀਂ ਛੱਡਦੇ ਤਾਂ ਆਪਣੇ ਬੱਚਿਆਂ ਨੂੰ, ਇਹ ਤਾਂ ਨਹੀਂ ਛੱਡਦੇ ਕਿਸੇ ਦੇ ਘਰੇ ਤਾਂ।
ਤਾਂ ਹੀ ਅੱਜ ਕੱਲ੍ਹ ਸਮਾਂ ਆ ਗਿਆ ਵੀ ਇਹ ਗੱਲ ਮੈਂ ਕਈ ਵਾਰ ਨੋਟ ਕੀਤੀ ਆ ਵੀ ਲੋਕ ਦੂਰੋਂ ਹੀ ਸਤਿ ਸ਼੍ਰੀ ਅਕਾਲ ਬੁਲਾ ਦਿੰਦੇ, ਕਿਸੇ ਦੇ ਨੇੜੇ ਆਉਂਦਾ ਸ ਨੇੜੇ ਵਾਲਾ ਰਿਸ਼ਤਾ ਸਿਰਫ ਆਪਣੇ ਭੈਣ ਭਰਾ ਦਾ ਹੁੰਦਾ, ਜਿਹਨੂੰ ਆਪਾਂ ਗਲਵੱਕੜੀ ਪਾਉਂਦਾ ਆ, ਕੋਈ ਪਿਆਰ ਦਿੰਦਾ।
ਹਾਂ, ਹੋਰ ਹੂੰ
ਬਹੁਤੇ ਲੋਕ ਦੂਰੋਂ ਹੀ ਸਤਿ ਸ਼੍ਰੀ ਅਕਾਲ ਬੁਲਾ ਕੇ ਕਹਿ ਦਿੰਦੇ ਵੀ ਸਤਿ ਸ਼੍ਰੀ ਅਕਾਲ। ਤੇ ਜਿਹੜੇ ਸਿਆਣੇ ਬੰਦੇ ਹੁੰਦੇ ਉਹਨਾਂ ਨੇ ਪਹਿਲਾਂ ਹੀ ਸਿਰ ਤੇ ਪਿਆਰ ਦੇ ਦੇਣਾ ਉਹਨਾਂ ਵੀ ਹਾਂ ਠੀਕ ਆ।
ਹਾਂ,
ਜੇ ਕੋਈ ਅੱਗੇ ਹੋ ਕੇ ਨਹੀਂ ਮਿਲਣਾ ਚਾਹੁੰਦਾ ਤੇ ਨਾ ਮਿਲੇ, ਕਿਉਂਕਿ ਇਹ ਚੀਜ਼ਾਂ ਨੋਟ ਕੀਤੀਆਂ ਜਾਂਦੀਆਂ ਆ ਕਿ ਕਿ ਅੱਜ ਕੱਲ੍ਹ ਸਮਾਂ ਕਿਸੇ ਤੇ ਵਿਸ਼ਵਾਸ ਕਰਨ ਵਾਲਾ ਨਹੀਂ ਰਹਿ ਗਿਆ। ਆਪਾਂ ਇੱਕ ਪਰਸੈਂਟ ਵੀ ਕਿਸੇ ਤੇ ਯਕੀਨ ਨਹੀਂ ਕਰ ਸਕਦੇ ਹੈਗੇ ਵੀ ਕੋਈ ਕਿੱਦਾਂ ਦਾ ਤੇ ਕੋਈ ਕਿੱਦਾਂ ਦਾ ਨਹੀਂ।
ਨਹੀਂ ਹੈਗਾ, ਨਹੀਂ ਹੈਗਾ।
ਕਈ ਵਾਰ ਆਪਾਂ ਜਦੋਂ ਘਰ 'ਚ ਬੈਠੇ ਗੱਲ ਕਰਦੇ ਹੁੰਦੇ ਆ ਵੀ ਆਪਣਾ ਬੱਚਾ ਕਹਿੰਦਾ ਵਾ ਵੀ ਮੈਂ ਉਹ ਵੱਡਾ ਹੋ ਗਿਆ ਵੀ ਚੱਲ ਮੈਂ ਜਾ ਸਕਦਾ, ਮੈਂ ਕਿਹਾ ਮੈਂ ਇੰਡੀਆ ਇਕੱਲੇ ਨੂੰ ਨਹੀਂ ਭੇਜਣਾ, ਮੈਂ ਨਾਲ ਹੀ ਜਾਊਂਗੀ ਤੇ ਨਾਲ ਹੀ ਲਿਜਾਊਂਗੀ, ਮੈਂ ਨਹੀਂ ਭੇਜਣਾ ਹੈਗਾ, ਕਿਉਂਕਿ ਔਖਾ ਹੋ ਜਾਂਦਾ ਇੱਦਾਂ।
ਹੂੰ ਹੂੰ ਬਹੁਤ ਔਖਾ ਹੁੰਦਾ ਆ।
ਆਪਣੀਆਂ ਅੱਖਾਂ ਸਾਹਮਣੇ ਰਵੇ ਨਿਆਣਾ, ਅਸੀਂ ਉਹਨੂੰ ਬੰਦ ਕਰਕੇ ਨਹੀਂ ਘਰ 'ਚ ਰੱਖ ਸਕਦੇ ਨਿਆਣਿਆਂ ਨੂੰ, ਕੋਈ ਵੀ ਬੱਚਾ ਕਿਸੇ ਦਾ ਵੀ ਆ, ਪਰ ਨਹੀਂ ਭੇਜ ਸਕਦੇ।
ਤੇ ਇੱਕ ਚੀਜ਼ ਹੋਰ ਹੈ ਇੱਥੇ, ਖਾਸ ਕਰਕੇ ਕੁੜੀਆਂ ਵਾਸਤੇ, ਕੁੜੀਆਂ ਨੂੰ ਨਾ ਅਹ, ਆਪਾਂ ਆਜ਼ਾਦੀ ਦਿੰਨੇ ਹੈਗੇ ਆ ਹੋਰ ਹਿਸਾਬ ਦੀ ਆਜ਼ਾਦੀ ਹੈਗੀ ਆ, ਹਾਂ ਤੂੰ ਨੱਚ ਲਾ, ਟੱਪ ਲਾ, ਗਾ ਲਾ, ਬਾਹਰ ਚਲ ਜਾ, ਇਹ ਆਜ਼ਾਦੀ ਆਪਾਂ ਦਿੰਦੇ ਆ। ਕੁੜੀਆਂ ਨੂੰ ਹੈਲਥ ਪੱਖੋਂ ਵੀ ਸਟਰੋਂਗ ਬਣਾਉਣਾ ਚਾਹੀਦਾ ਆ, ਖਾਸ ਕਰਕੇ ਕੁੜੀਆਂ ਦੀ। ਮੁੰਡੇ ਤਾਂ ਚੱਲ ਹੋ ਹੀ ਜਾਂਦੇ ਆਪੇ ਆਟੋਮੈਟਿਕ ਹੀ ਨਾ, ਮੁੰਡੇ ਬਾਹਰ ਰਹਿੰਦੇ, ਖੇਡਦੇ ਭੱਜਦੇ ਆ। ਕੁੜੀਆਂ ਵੱਲ ਵੀ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ, ਕੁੜੀਆਂ ਨੂੰ ਹੈਲਥ ਪੱਖੋਂ ਵੀ ਸਟਰੋਂਗ ਬਣਾਉਣਾ ਚਾਹੀਦਾ। ਪਰ ਹੁਣ ਛੋਟੇ ਛੋਟੇ ਬੱਚਿਆਂ ਨੂੰ ਕੀ ਕਰ ਲੂਗਾ ਕੋਈ, ਹਨਾ? ਚਲੋ ਵੱਡੀਆਂ ਕੁੜੀਆਂ ਤਾਂ ਬਥੇਰਾ ਚਲੋ ਐਕਸਰਸਾਈਜ਼ ਕਰਦੀਆਂ ਆ, ਜਿਮ ਲਾਉਂਦੀਆਂ ਆ। ਸਾਡੇ ਲੋਕਾਂ ਨੂੰ ਉਸ ਚੀਜ਼ਾਂ ਤੇ ਵੀ ਇਤਰਾਜ਼ ਹੋ ਜਾਂਦਾ ਵੀ ਕੁੜੀਆਂ ਜਿਮ ਲਾਉਂਦੀਆਂ।
ਚੀਨੀ ਚਾਈਨੀਜ਼ ਦੀ ਵੀਡੀਓ ਸੀ ਵੈਸੇ, ਉਹਨਾਂ ਨੇ ਸੇਧ ਦੇਣ ਨੂੰ ਬਣਾਈ, ਤੇ ਕੁੜੀ ਦਾ ਪਰਸ ਖੋਹੰਦੇ ਆ, ਮੁੰਡੇ ਚਾਰ ਹੁੰਦੇ ਤੇ ਉਹ ਚਾਰ ਜਾਣੇ ਖੜੇ ਹੁੰਦੇ, ਇੱਕ ਨੇ ਪਰਸ ਖੋਇਆ, ਦੂਜੇ ਨੇ ਪੌੜੀ ਤੇ ਸੁੱਟਤਾ, ਦੂਜੇ ਨੇ ਇਦਾਂ, ਉਹਨੂੰ ਚਪੇੜ ਮਾਰ ਕੇ ਸੁੱਟਣ ਲੱਗਦੇ ਆ।
ਹਾਂ ਹੂੰ।
ਉਹ ਕਰਾਟੇ ਖੇਡਦੀ ਸੀ, ਅਗਲੀ ਨੇ ਮਾਰ ਮਾਰ ਕੇ ਪੰਜੇ ਖੂਨੇ ਖੂੰਜੇ ਲਾਤੇ।
ਹਾਂ ਆ ਉਹ ਉਹਨਾਂ ਦੇ ਵਿੱਚ, ਹਾਂ ਉਹ ਦਿਖਾਲਦੇ ਆ ਵੀ ਉਹਨਾਂ 'ਚ ਹੁਨਰ ਹੈਗਾ ਆ, ਉਹਨਾਂ 'ਚ ਹੁਨਰ ਹੈਗਾ।
ਮਤਲਬ ਕਹਿਣ ਦਾ ਵੀ ਹਾਂ ਆਪਣੇ 'ਚ ਇੰਨੀ ਕੁ ਪਾਵਰ ਹੋਣੀ ਚਾਹੀਦੀ ਵੀ ਆਪਾਂ ਆਪਣੇ ਸੈਲਫ ਡਿਫੈਂਸ ਵਾਸਤੇ ਲੜ ਸਕੀਏ, ਹਨਾ।
ਸਾਡੇ ਹਾਂ ਹੁਣ ਸਾਡੇ ਲੜ ਸਕੀਏ। ਪਰ ਸਾਨੂੰ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ, ਇਹੋ ਜਿਹੇ ਮੁੱਦਿਆਂ ਤੇ ਇਕੱਠੇ ਹੋਣਾ ਚਾਹੀਦਾ, ਇਹੋ ਜਿਹੇ ਸਰਕਾਰ ਤੇ ਪ੍ਰੈਸ਼ਰ ਬਣਨਾ ਚਾਹੀਦਾ ਵੀ ਸਾਨੂੰ ਇਹ 'ਤੇ ਕੋਈ ਕਾਨੂੰਨ ਬਣੇ ਇਹੋ ਜਿਹੇ ਮੁੱਦੇ ਦੇ ਉੱਤੇ। ਕੋਈ ਇਹੋ ਜਿਹਾ ਕੰਮ ਕਰਦਾ ਆ ਕੋਈ, ਚੌਂਕ 'ਚ ਖੜਾ ਕੇ ਉੱਥੇ ਉਹਦਾ ਕੰਮ ਹੋਣਾ ਚਾਹੀਦਾ ਆ ਸਰਕਾਰ ਵੱਲੋਂ।
ਉਹਨੇ ਸਜ਼ਾ ਦੇਣੀ ਚਾਹੀਦੀ ਜਿਹੜੀ ਵੀ ਬਣਦੀ।
ਇਹ ਨਹੀਂ ਹੈਗਾ ਕਿ ਲੋਕ ਕਾਨੂੰਨ ਆਪਣੇ ਹੱਥ 'ਚ ਲੈਣ। ਬਾਕੀ ਜੇ ਤੁਸੀਂ ਸਾਡੀ ਸੋਚ ਦੇ ਨਾਲ, ਸਾਡੇ ਵਿਚਾਰਾਂ ਦੇ ਨਾਲ ਰਾਜੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕੀ ਸੋਚਦੇ ਆ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।